ਅੱਜ ਨਾ ਆਪਾਂ ਖੜ੍ਹੇ ਆਂ ਪਿੰਡ ਗੱਟਾ ਬਾਦਸ਼ਾਹ ਨੂੰ ਸਾਹਮਣੇ, ਇੱਧਰ ਤੁਸੀਂ ਵਿਖਾ ਸਕਦੇ ਬੰਨ੍ਹ ਤੇ ਇੱਧਰੋਂ ਹਰੀਕੇ ਹੈੱਡ ਤੋਂ ਜਿਹੜਾ ਪਾਣੀ ਛੱਡਿਆ ਗਿਆ, ਲਗਭਗ ਅੱਜ 2,25,000 ਕਿਊਸਕ ਜਿਹੜਾ ਪਾਣੀ ਉਹ ਅੱਗੇ ਛੱਡਿਆ ਜਾ ਰਿਹਾ ਹੈ। ਤੇ ਜਿਹੜਾ 23 ਦੇ ਵਿੱਚ ਪਾਣੀ ਆਇਆ ਸੀ, ਲਗਭਗ ਉਸ ਪਾਣੀ ਦੇ ਬਰਾਬਰ ਅੱਜ ਲੈਵਲ ਪੂਰਾ ਚੱਲਦਾ ਪਿਆ, ਉਦੋਂ ਕੋਈ ਵੱਧ ਹੀ ਹੋ ਸਕਦਾ, ਘੱਟ ਨਹੀਂ ਹੋ ਸਕਦਾ। ਆਪਾਂ ਇੱਥੇ ਗੱਲ ਕੀਤੀ ਕਈ ਬਜ਼ੁਰਗਾਂ ਨਾਲ ਜਿਨ੍ਹਾਂ ਦੇ ਝੋਨੇ ਵਿੱਚ ਆ, ਤੇ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਅਸੀਂ ਨਾ ਲੈਵਲ ਚੈੱਕ ਕਰਦੇ ਰਹੇ ਆਂ ਵੀ ਡੱਕੇ ਲਾ ਕੇ ਵੀ ਪਾਣੀ ਉਤਰਦਾ ਜਾਂ ਚੜ੍ਹਦਾ ਹੈ। ਤੇ ਉਹਨਾਂ ਨੂੰ ਆਸ ਸੀ ਵੀ ਪਾਣੀ ਦਾ ਜਿਹੜਾ ਲੈਵਲ ਉਹ ਡਾਊਨ ਹੋ ਜੇ, ਸਾਡਾ ਜਿਹੜਾ ਝੋਨਾ ਉਹ ਦਿਸਣ ਲੱਗ ਪਏ। ਤੇ ਹੁਣ ਉਹ ਬਾਪੂ ਕਹਿੰਦਾ ਸਾਨੂੰ 4-5 ਦਿਨ ਹੋ ਗਏ, ਅਸੀਂ ਇੱਥੇ ਵੇਖਣ ਹੀ ਨਹੀਂ ਆਏ, ਸਾਡੇ ਹਾਲਾਤ ਇੰਨੇ ਮਾੜੇ ਹੋ ਗਏ ਵੀ ਝੋਨਾ ਦੀਂਹਦਾ ਨਹੀਂ ਗਾ। ਕਮ ਸੇ ਕਮ ਵੀ ਆਪਾਂ ਗੱਲ ਕਰੀਏ 20 ਤੋਂ 25 ਹਜ਼ਾਰ ਰੁਪਈਆ ਝੋਨੇ ਦੇ ਉੱਤੇ ਖਰਚਾ ਕੀਤਾ ਤੇ ਜਿਹੜਾ 80-90 ਹਜ਼ਾਰ ਦਾ ਝੋਨਾ ਸੀ, ਲੱਖ ਰੁਪਈਏ ਦਾ ਅੱਜ ਜਿਹੜਾ ਜ਼ਿਮੀਂਦਾਰ ਨੂੰ ਉਹ ਨੁਕਸਾਨ ਆ। ਤੇ ਜ਼ਿਮੀਂਦਾਰ ਆਪਦੀ ਪੈਲੀ ਦੇ ਵਿੱਚ ਗੇੜਾ ਨਹੀਂ ਮਾਰਦਾ ਪਿਆ, ਤਾਂ ਨਹੀਂ ਮਾਰਦਾ ਪਿਆ, ਉਹਦਾ ਜੇਰਾ ਨਹੀਂ ਪੈਂਦਾ ਪਿਆ, ਕਹਿੰਦੇ ਵੀ ਅਸੀਂ ਜਾਣ ਕੇ ਗੇੜਾ ਮਾਰ ਲਈਏ। ਐਡਾ ਵੱਡਾ ਨੁਕਸਾਨ ਹੈ। ਆਹ ਜਿਹੜਾ ਤੁਹਾਨੂੰ ਦਿਸ ਰਿਹਾ, ਇਹ ਇੱਥੋਂ ਤੀਕ ਸਾਰਾ ਝੋਨਾ ਸੀ, ਉਹ ਦਰਿਆ ਵਿੱਚ ਥੋੜ੍ਹੀ ਜਿਹੀ ਫਾੜ ਵਗਦਾ ਹੁੰਦਾ ਸੀ। ਭਾਵੇਂ ਕਿ ਇਹ ਦਰਿਆ ਏ, ਕਈ ਲੋਕ ਕਹਿ ਦਿੰਦੇ ਆ ਵੀ ਦਰਿਆ ਨੇ ਆਪਦਾ ਜਿਹੜਾ ਰਾਹ ਆਪ ਬਣਾਉਣਾ ਹੁੰਦਾ, ਪਰ ਇੱਥੇ ਮਾਲਕੀ ਜ਼ਮੀਨਾਂ ਲੋਕਾਂ ਦੀਆਂ, ਲੋਕ ਹਰੇਕ ਸਾਲ ਇੱਥੇ ਫਸਲ ਬੀਜਦੇ ਆ, ਜਾਂ 23 ਦੇ ਵਿੱਚ ਜਿੰਨੀ ਵੀ ਬਰਬਾਦੀ ਹੋਈ ਸੀ ਤੇ ਬਾਅਦ 'ਚ ਫਿਰ ਜ਼ਮੀਨਾਂ ਪੱਧਰ ਕੀਤੀਆਂ ਗਈਆਂ, ਫਿਰ ਫਸਲ ਬੀਜੀ ਗਈ। ਹੁਣ 2025 ਦੇ ਵਿੱਚ ਬਹੁਤ ਵੱਡੀ ਜਿਹੜੀ ਬਰਬਾਦੀ ਉਹ ਫਿਰ ਹੋ ਰਹੀ ਆ ਤੇ ਸੈਂਕੜੇ ਪਿੰਡ ਇਸ ਪਾਣੀ ਦੇ ਲਪੇਟ ਦੇ ਵਿੱਚ ਅੱਗੇ ਆ ਰਹੇ ਨੇ, ਬੰਡਾਲਾ, ਰਾਜੀ ਸਭਰਾ ਜਾਂ ਜਿੰਨੇ ਵੀ। ਤੇ ਬਹੁਤ ਸਾਰੀ ਸੇਵਾ ਇੱਥੇ ਪਹੁੰਚ ਵੀ ਰਹੀ ਉਹਨਾਂ ਪਿੰਡਾਂ ਦੇ ਵਿੱਚ, ਪੱਠੇ ਜਾਂ ਅਚਾਰ ਜਾਂ ਵਗੈਰਾ ਤੂੜੀ ਸਾਰਾ ਕੁਝ ਪਹੁੰਚ ਰਿਹਾ। ਤੇ ਕਈ ਜਿਹੜੇ ਉੱਚੀਆਂ ਥਾਵਾਂ ਹੈ, ਜਿਵੇਂ ਕਿ ਮੰਨ ਲਓ ਪੈਲੀਆਂ ਤੇ ਡੁੱਬ ਗਈਆਂ, ਕਈਆਂ ਜ਼ਿਮੀਂਦਾਰਾਂ ਨੇ ਆਪਦੇ ਘਰ ਉੱਚੇ ਬਣਾਏ ਹੋਏ ਆ ਵੀ ਸਾਡੇ ਪਾਣੀ ਨਾ ਵੜੇ। ਉੱਥੇ ਪਾਣੀ ਤਾਂ ਨਹੀਂ ਵੜਿਆ, ਪਰ ਅੱਜ ਦੇ ਹਾਲਾਤ ਇਹੋ ਜਿਹੇ ਨੇ ਵੀ ਸੱਪ ਜਾਂ ਜ਼ਹਿਰੀਲੇ ਜਿਹੜੇ ਜਾਨਵਰ ਆ ਉੱਚੀਆਂ ਥਾਵਾਂ ਦੇ ਵਿੱਚ ਵੜ ਰਹੇ ਨੇ, ਯਾਨੀ ਕਿ ਦਰਿਆ ਦੇ ਵਿੱਚ ਹੁਣ ਰਹਿਣ ਯੋਗ ਕੋਈ ਵੀ ਘਰ ਜਾਂ ਕਹਿ ਦਈਏ ਕੁਛ ਵੀ ਨਹੀਂ ਰਹਿ ਗਿਆ। ਬੇੜਿਆਂ ਦੇ ਉੱਤੇ ਸਮਾਨ ਕੱਢ ਕੱਢ ਕੇ ਲੋਕ ਬਾਹਰ ਆ ਰਹੇ ਨੇ, ਬੰਨ੍ਹਾਂ ਦੇ ਉੱਪਰ ਬੈਠ ਰਹੇ ਨੇ। ਇਹੀ ਬੇਨਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।